कि हम कर्जा खाए बैठे हैं गुरु गोविंद सिंह की संतानों का, हम क्या मूल्य चुकाएंगे उनके आंखों के पानी का। पूजा करेंगे उनको जिंदगी के आधारों में, जिनके दो दो बेटे चुन दिए सरहंद की दीवारों में, जिनके दो दो बेटे चुन दिए सरहंद की दीवारों में।
ਬੋਲੇ ਸੋ ਨਿਹਾਲ।
ਜਦੋਂ ਇੱਕ ਚੰਗਾ ਮਾਰਗਦਰਸ਼ਕ ਮਿਲ ਜਾਵੇ ਤੇ ਚੰਗਾ ਰਾਹ ਦਿਖਾਣਾ ਸ਼ੁਰੂ ਕਰ ਦਿੰਦਾ ਹੈ, ਤੇ ਬਾਬਾ ਜੀ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਆਪਾਂ ਚੱਲ ਰਹੇ ਹਾਂ ਤੇ ਆਪਾਂ ਚਾਹਾਂਗੇ ਕਿ ਅੱਗੇ ਵੀ ਬਾਬਾ ਜੀ ਇਦਾਂ ਦੇ ਉਪਰਾਲੇ ਕਰਦੇ ਰਹਿਣ, ਅਸੀਂ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਰਹਾਂਗੇ।
ਜੇ ਬਈ ਨਾਲ ਤੁਸੀਂ ਜਾ ਰਹੇ ਹੋ, ਪਹਿਲਾਂ ਤਾਂ ਮਨ ਦੇ ਵਿੱਚ ਵਿਚਾਰ ਕੀ ਨੇ ਇਸ ਵਕਤ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੀ ਸੰਗਤ ਸਾਡੇ ਨਾਲ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਨੂੰ ਮੱਥਾ ਟੇਕਣ ਵਾਸਤੇ। ਬਹੁਤ ਅੱਛਾ ਉਪਰਾਲਾ ਬੰਟੀ ਬਾਬਾ ਜੀ ਨੇ ਕੀਤਾ ਹੈ। ਇਹ ਧਾਮ ਹੈ ਹੀ ਬਹੁਤ ਅੱਛਾ ਹੈ, ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ। ਇੱਥੇ ਜਾਤ ਪਾਤ, ਊਚ ਨੀਚ ਇਹ ਸਾਰਾ ਖਤਮ ਕਰਕੇ ਇੱਥੇ ਸਾਰੇ ਧਰਮਾਂ ਦਾ ਪੂਰਾ ਪੂਰਾ ਸਤਿਕਾਰ ਕੀਤਾ ਜਾਂਦਾ ਹੈ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਵੱਖ-ਵੱਖ ਤਰੀਕੇ ਦੇ ਨਾਲ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੀਆਂ ਨੇ। ਪ੍ਰੇਮ ਧਾਮ ਲੁਧਿਆਣਾ ਤੋਂ ਵੀ ਅੱਜ ਦੋ ਬੱਸਾਂ ਜਿਹੜੀਆਂ ਨੇ ਉਹ ਤੋਰੀਆਂ ਜਾ ਰਹੀਆਂ ਨੇ, ਜੋ ਕਿ ਫਤਿਹਗੜ੍ਹ ਸਾਹਿਬ ਜਾਣਗੀਆਂ ਅਤੇ ਉਸ ਜਗ੍ਹਾ ਦੇ ਉੱਪਰ ਸੰਗਤ ਨੂੰ ਫ੍ਰੀ ਜਿਹੜੇ ਹੈਗੇ ਆ ਬੱਸਾਂ ਦੇ ਰਾਹੀਂ ਉੱਥੇ ਲਿਜਾ ਕੇ ਦਰਸ਼ਨ ਕਰਾਇਆ ਜਾਵੇਗਾ। ਬੰਟੀ ਬਾਬਾ ਹੋਰੀ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਪਹਿਲਾਂ ਤਾਂ ਜੀ ਫਤਿਹ ਦੀ ਸਾਂਝ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਪਹਿਲਾਂ ਮੈਂ ਸ਼ੁਰੂਆਤ ਤੇ, ਕਿਉਂਕਿ ਪ੍ਰੇਮ ਧਾਮ ਤੁਸੀਂ ਚਲਾਉਂਦੇ ਹੋ, ਤੁਸੀਂ ਇਹ ਸੰਦੇਸ਼ ਦਿੰਦੇ ਹੋ ਕਿ ਜੇ ਇਸ ਜਗ੍ਹਾ ਦੇ ਉੱਪਰ ਹਰੇਕ ਧਰਮ ਨੂੰ ਪਿਆਰ ਮਿਲਦਾ ਹੈ, ਤੇ ਅੱਜ ਤੁਸੀਂ ਇਹ ਇੱਕ ਸੇਵਾ ਕਰ ਰਹੇ ਹੋ, ਫ੍ਰੀ ਬੱਸ ਲੋਕਾਂ ਲਈ ਜਿਹੜੀ ਹੈ ਉਹ ਸ਼ੁਰੂ ਕੀਤੀ, ਜੋ ਕਿ ਅਨੰਦਪੁਰ ਜਿਹੜਾ ਹੈਗਾ ਹੈ ਉਹ ਜਾ ਰਹੀ, ਫਤਿਹਗੜ੍ਹ ਸਾਹਿਬ ਜਾ ਰਹੀ ਹੈਗੀ ਹੈ। ਮਨ ਦੇ ਵਿੱਚ ਖਿਆਲ ਕਿਹਨਾਂ ਦੇ ਆਇਆ, ਤੁਹਾਡੇ ਆਇਆ ਸੀਗਾ ਜਾਂ ਫਿਰ ਜਿਹੜੇ
ਸਾਰੇ ਪ੍ਰੇਮ ਧਾਮ ਪਰਿਵਾਰ ਹੈ ਸਾਡਾ ਇੱਕ। ਪ੍ਰੇਮ ਧਾਮ ਪਰਿਵਾਰ ਕੋਈ ਅਲੱਗ-ਅਲੱਗ ਨਹੀਂ ਹੈਗਾ। ਇੱਥੇ ਸਾਰੇ ਧਰਮਾਂ ਦਾ ਸਨਮਾਨ ਹੁੰਦਾ ਹੈ ਔਰ ਸਭ ਦੇ ਮਨ 'ਚ ਇਹ ਚੀਜ਼ ਆਈ ਹੈ ਕਿ ਸ਼ਹੀਦਾਂ ਦੀ ਉਸ ਧਰਤੀ ਦੇ ਉੱਪਰ ਜਾ ਕੇ ਨਤਮਸਤਕ ਹੋਇਆ ਜਾਵੇ।
ਅੱਛਾ, ਜਿਸ ਤਰੀਕੇ ਦੇ ਨਾਲ ਹੁੰਦਾ ਹੈ, ਕਿਉਂਕਿ ਸੰਗਤਾਂ ਜਿਹੜੀਆਂ ਨੇ ਉਹ ਕਈਆਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਜਾਣਾ ਹੈ ਫਤਿਹਗੜ੍ਹ ਸਾਹਿਬ ਇਹਨਾਂ ਦਿਨਾਂ ਦੇ ਵਿੱਚ, ਸ਼ਹੀਦੀ ਦਿਹਾੜੇ ਦੇ ਵਿੱਚ, ਕਈਆਂ ਕੋਲ ਨਹੀਂ ਹੁੰਦਾ ਹੈ ਸਾਧਨ। ਕਿੰਨੇ ਕੁ ਸੰਗਤ ਤੁਸੀਂ ਇਸ ਵਾਰ ਲੈ ਕੇ ਜਾ ਰਹੇ ਹੋ ਤੇ ਇਹ ਕਿੰਨੇ ਹਰ ਸਾਲ ਇਦਾਂ ਹੀ ਉਪਰਾਲਾ ਚੱਲਦਾ ਰਹੇਗਾ?
ਦੇਖੋ, ਹਰ ਸਾਲ ਤਾਂ ਉਪਰਾਲੇ ਦੀ ਕੋਸ਼ਿਸ਼ ਹੋਊਗੀ ਹੋਊਗੀ, ਲੇਕਿਨ ਮੈਂ ਇਸ ਗੱਲ ਨੂੰ ਨਹੀਂ ਮੰਨਦਾ ਕਿਸੇ ਕੋਲ ਜਾਣ ਦਾ ਸਾਧਨ ਨਹੀਂ ਹੁੰਦਾ ਹੈ ਕੋਈ। ਉਹ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੈ, ਜਿਨ੍ਹਾਂ ਨੂੰ ਬੁਲਾਣਾ ਹੈ, ਬੁਲਾ ਹੀ ਲੈਣਾ ਹੈ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਵੱਲੋਂ ਕੁਝ ਸੇਵਾ ਹੋ ਸਕੇ, ਅਸੀਂ ਕੁਝ ਉਸ ਸੇਵਾ ਦੇ ਵਿੱਚ ਹਿੱਸਾ ਪਾ ਸਕੀਏ। ਤਾਂ ਅੱਜ ਲਗਭਗ 150 ਬੰਦਾ, 150 ਸੰਗਤ ਜਾ ਰਹੀ ਹੈ ਔਰ ਅਗਲੇ ਸਾਲ ਸਾਡੀ ਉਮੀਦ ਹੋਊਗੀ ਕਿ ਇਸ ਤੋਂ 5 ਤੋਂ 10 ਬੱਸਾਂ ਲੈ ਕੇ ਜਾਈਏ। ਇਸੇ ਤਰ੍ਹਾਂ ਭੰਡਾਰਾ ਪ੍ਰੇਮ ਧਾਮ ਵੱਲੋਂ ਚੱਲਦਾ ਰਹੇ, ਕਿਉਂਕਿ ਪ੍ਰੇਮ ਧਾਮ ਵੱਲੋਂ ਸਮੇਂ-ਸਮੇਂ ਤੇ ਕੋਈ ਨਾ ਕੋਈ ਯਾਤਰਾ ਕਿਸੇ ਨਾ ਕਿਸੇ ਸਥਾਨ ਦੇ ਉੱਪਰ ਲਿਜਾਈ ਜਾਂਦੀ ਹੈ ਔਰ ਅਸੀਂ ਆਪਦੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਹਾਂ ਕਿ ਅੱਜ ਅਸੀਂ ਸ਼ਹੀਦਾਂ ਦੀ ਉਸ ਧਰਤੀ ਦੇ ਉੱਪਰ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਲਈ ਜਾ ਰਹੇ ਹਾਂ, ਕਿਉਂਕਿ ਮੇਰਾ ਮੰਨਣਾ ਹੈ ਕਿ हम कर्जा खाए बैठे हैं गुरु गोविंद सिंह की संतानों का, हम क्या मूल्य चुकाएंगे उनके आंखों के पानी का। पूजा करेंगे उनको जिंदगी के आधारों में, जिनके दो दो बेटे चुन दिए सरहंद की दीवारों में, जिनके दो दो बेटे चुन दिए सरहंद की दीवारों में।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿੱਥੇ ਕਿੱਥੇ ਦੀਆਂ ਸੰਗਤਾਂ ਜਾ ਰਹੀਆਂ ਨੇ ਇਸ ਵਾਰ ਤੁਹਾਡੇ ਨਾਲ? ਜਲੰਧਰ ਦੀਆਂ, ਲੁਧਿਆਣੇ ਦੀ, ਇਕੱਲੇ ਲੁਧਿਆਣੇ ਦੀ ਜਾਂ ਫਿਰ ਉਸ ਤੋਂ ਇਲਾਵਾ?
ਲੁਧਿਆਣਾ, ਜਲੰਧਰ ਜਾਂ ਆਸ-ਪਾਸ ਦੇ ਏਰੀਆ ਤੋਂ ਸਾਰੀ ਸੰਗਤ ਜਾ ਰਹੀ ਹੈ ਜੀ। ਜਿੰਨੀ ਪ੍ਰੇਮ ਧਾਮ ਨੂੰ ਪਿਆਰ ਕਰਨ ਵਾਲੀ ਹੈ, ਪੂਰੀ ਸੰਗਤ ਜਾ ਰਹੀ ਹੈ।
ਤੇ ਕੀ ਕੁਝ ਨਾਰਾ, ਕਿਉਂਕਿ ਹਰ ਵਾਰ ਜਦੋਂ ਵੀ ਵਿਅਕਤੀ ਜਾਂਦਾ ਹੈ, ਮਨ ਦੇ ਵਿੱਚ ਇੱਕ ਵਿਚਾਰ ਹੁੰਦੇ, ਇੱਕ ਸੋਚ ਹੁੰਦੀ ਹੈ ਕਿ ਵੀ ਇਸ ਸੋਚ ਨੂੰ ਲੈ ਕੇ ਅਸੀਂ ਜ਼ਰੂਰ ਫਤਿਹਗੜ੍ਹ ਸਾਹਿਬ ਜਾਵਾਂਗੇ ਤੇ ਉਸ ਜਗ੍ਹਾ ਦੇ ਉੱਪਰ ਸ਼ਾਇਦ ਸਾਡੇ ਉਹ ਮਨ ਦੀ ਇੱਛਾ ਪੂਰੀ ਹੋਵੇਗੀ। ਕਿ ਕੁਝ ਮਨ ਦੀ ਇੱਛਾ ਤੁਹਾਡੀ ਹੈ, ਤੁਸੀਂ ਲੈ ਕੇ
ਸਾਡੇ ਮਨ ਦੀ ਇੱਛਾ, ਅਸੀਂ ਉਸ ਜਗ੍ਹਾ ਤੇ ਕੁਝ ਲੈਣ ਲਈ ਨਹੀਂ ਜਾ ਰਹੇ, ਉੱਥੇ ਨਤਮਸਤਕ ਹੋਣ ਲਈ ਜਾ ਰਹੇ ਹਾਂ। ਸਾਡੀ ਐਡੀ ਵੱਡੀ ਔਕਾਤ ਨਹੀਂ ਅਸੀਂ ਕੁਝ ਲੈਣ ਜਾਈਏ ਜਾਂ ਅਸੀਂ ਪਹੁੰਚ ਸਕੀਏ। ਉਹ ਸੱਚੇ ਪਾਤਸ਼ਾਹ ਨੇ ਸਾਨੂੰ ਬੁਲਾਇਆ ਹੈ, ਸਾਡੇ ਤੇ ਕਿਰਪਾ ਹੋਈ ਹੈ, ਤਾਂ ਅੱਜ ਪ੍ਰੇਮ ਧਾਮ ਪਰਿਵਾਰ ਉੱਥੇ ਨਤਮਸਤਕ ਹੋਣ ਲਈ ਜਾ ਰਿਹਾ ਹੈ।
ਠੀਕ ਹੈ। ਅੰਸ਼ ਹੋਰੀ ਨੇ ਜਿਨ੍ਹਾਂ ਨੇ ਜਲੰਧਰ ਤੋਂ ਬੱਸ ਜਿਹੜੀ ਹੈ ਉਹ ਅਰੇਂਜ ਕੀਤੀ ਹੋਈ ਹੈ। ਬਾਈ ਜੀ, ਮਨ ਦੇ ਵਿੱਚ ਪਹਿਲਾਂ ਜ਼ਰੂਰ ਖਿਆਲ ਕਿਵੇਂ ਆਇਆ ਕਿ ਵੀ ਇਸ ਵਾਰ ਸੰਗਤਾਂ ਨੂੰ ਦਰਸ਼ਨ ਜਿਹੜਾ ਹੈ ਉਹ ਕਰਾਇਆ ਜਾਵੇ? ਵੈਸੇ ਤਾਂ ਤੁਸੀਂ ਜਾਣਦੇ ਹੋ, ਪਰ ਤੁਸੀਂ ਮਨ ਦੇ ਵਿੱਚ ਤੁਹਾਡੇ ਵੀ ਖਿਆਲ ਹੈ ਕਿ ਬੱਸ ਵੀ ਜਿਹੜੀ ਹੈ ਉਹ ਨਾਲ ਲੈ ਕੇ ਜਾਣੀ ਚਾਹੀਦੀ ਹੈ ਜਲੰਧਰ ਤੋਂ।
ਜਦੋਂ ਇੱਕ ਚੰਗਾ ਮਾਰਗਦਰਸ਼ਕ ਮਿਲ ਜਾਵੇ ਤੇ ਚੰਗਾ ਰਾਹ ਦਿਖਾਣਾ ਸ਼ੁਰੂ ਕਰ ਦਿੰਦਾ ਹੈ, ਤੇ ਬਾਬਾ ਜੀ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਆਪਾਂ ਚੱਲ ਰਹੇ ਹਾਂ ਤੇ ਆਪਾਂ ਚਾਹਾਂਗੇ ਕਿ ਅੱਗੇ ਵੀ ਬਾਬਾ ਜੀ ਇਦਾਂ ਦੇ ਉਪਰਾਲੇ ਕਰਦੇ ਰਹਿਣ, ਅਸੀਂ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਰਵਾਂਗੇ।
ਅੱਛਾ, ਵੀਰ ਹੋਰ ਨਾਲ ਨੇ, ਉਹਨਾਂ ਦੇ ਨਾਲ ਬਸ ਆਖਰੀ ਗੱਲਬਾਤ ਕਰਾਂਗੇ। ਅੱਛਾ ਬਾਈ, ਨਾਲ ਤੁਸੀਂ ਜਾ ਰਹੇ ਹੋ, ਪਹਿਲਾਂ ਤਾਂ ਮਨ ਦੇ ਵਿੱਚ ਵਿਚਾਰ ਕੀ ਨੇ ਇਸ ਵਕਤ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੀ ਸੰਗਤ ਸਾਡੇ ਨਾਲ ਜਾ ਰਹੀ ਹੈ ਫਤਿਹਗੜ੍ਹ ਸਾਹਿਬ ਨੂੰ ਮੱਥਾ ਟੇਕਣ ਵਾਸਤੇ। ਬਹੁਤ ਅੱਛਾ ਉਪਰਾਲਾ ਬੰਟੀ ਬਾਬਾ ਜੀ ਨੇ ਕੀਤਾ ਹੈ। ਇਹ ਧਾਮ ਹੈ ਹੀ ਬਹੁਤ ਅੱਛਾ ਹੈ, ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ। ਇੱਥੇ ਜਾਤ ਪਾਤ, ਊਚ ਨੀਚ ਇਹ ਸਾਰਾ ਖਤਮ ਕਰਕੇ ਇੱਥੇ ਸਾਰੇ ਧਰਮਾਂ ਦਾ ਪੂਰਾ ਪੂਰਾ ਸਤਿਕਾਰ ਕੀਤਾ ਜਾਂਦਾ ਹੈ।
ਠੀਕ ਹੈ ਜੀ, ਤਾਂ ਬਿਲਕੁਲ ਇਹ ਪ੍ਰੇਮ ਧਾਮ ਦੀ ਸੰਗਤ ਹੈ ਜਿਨ੍ਹਾਂ ਨੂੰ ਇਸ ਵਾਰ, ਕਿਉਂਕਿ ਜਲੰਧਰ ਅਤੇ ਲੁਧਿਆਣਾ ਦੀਆਂ ਦੋ ਬੱਸਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਜਿਨ੍ਹਾਂ ਨੂੰ ਫਤਿਹਗੜ੍ਹ ਸਾਹਿਬ ਲਿਜਾ ਕੇ ਜਿਹੜਾ ਉਹ ਨਤਮਸਤਕ ਕੀਤਾ ਜਾਵੇਗਾ।